ਅਨੂ ਮੇਰੀ ਗੋਦੀ ਵਿੱਚ ਸਿਰ ਰੱਖ ਕੇ ਪੈ ਗਈ। ਮੈਂ ਉਸਦੇ ਚਿਹਰੇ ਵੱਲ ਵੇਖ ਰਹੀ ਸੀ ਕਿ ਮੈਂ ਉਸਦੀ ਕੌਣ ਆਂ। ਜਦੋਂ ਮੈਂ ਅਨੂ ਹੋਣਾਂ ਦੇ ਘਰੇ ਕਿਰਾਏ ਤੇ ਰਹਿਣ ਆਈ ਸੀ ਤਾਂ ਅਨੂ ਹਰ ਰੋਜ਼ ਸ਼ਾਮ ਨੂੰ ਮੇਰੇ ਕੋਲ ਆ ਜਾਂਦੀ। ਇੰਨਾ ਬੋਲਦੀ ਕਿ ਚੁੱਪ ਕਰਾਉਣਾ ਔਖਾ ਹੁੰਦਾ, ਪਰ ਮੇਰਾ ਦਿਲ ਲਾਈ ਰੱਖਦੀ ਸੀ। ਉਹ ਮੇਰੇ ਹਾਣ ਦੀ ਸੀ। ਉਸਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ, ਪਰ ਉਸਦੇ ਪਾਪਾ ਦੀ ਮੌਤ ਹੋਣ ਕਰਕੇ ਉਹ 12ਵੀਂ ਦੇ ਬਾਅਦ ਅੱਗੇ ਨਾ ਪੜ੍ਹ ਸਕੀ। ਮੈਨੂੰ ਉਹਨਾਂ ਦੇ ਘਰੇ ਰਹਿੰਦਿਆਂ ਸਾਲ ਹੋ ਗਿਆ ਸੀ। ਜਦੋਂ ਮੈਂ ਬੀਏ ਦੇ ਦੂਜੇ ਸਾਲ ਵਿੱਚ ਆਈ ਤਾਂ ਮੈਂ ਉਸਦੀ ਮੰਮੀ ਨੂੰ ਆਖ ਉਸਦਾ ਪ੍ਰਾਈਵੇਟ ਦਾਖਲਾ ਕਰਵਾ ਦਿੱਤਾ ਅਤੇ ਆਪਣੀਆਂ ਕਿਤਾਬਾਂ ਵੀ ਉਸਨੂੰ ਪੜ੍ਹਨ ਲਈ ਦੇ ਦਿੱਤੀਆਂ। ਇਸ ਤਰ੍ਹਾਂ ਮੇਰੇ ਨਾਲ-ਨਾਲ ਉਸਦੀ ਬੀਏ ਵੀ ਪੂਰੀ ਹੋ ਗਈ। ਮੈਂ ਇੱਕ ਸਾਲ ਦਾ ਸਟੈਨੋ ਕੋਰਸ ਕਰ ਲਿਆ। ਉਸਨੇ ਵੀ ਬੀਏ ਦੇ ਆਖਰੀ ਸਾਲ ਵਿੱਚ ਟਾਈਪਿੰਗ ਸਿੱਖ ਲਈ। ਅਸੀਂ ਅਖਬਾਰ ਵਿੱਚ ਵੇਖ ਦੋਵੇਂ ਇੱਕ ਲਿਮਟਿਡ ਕੰਪਨੀ ਵਿੱਚ ਇੰਟਰਵਿਊ ਦੇਣ ਗਈਆਂ। ਚੰਗੀ ਤਨਖਾਹ ਸੀ, ਪਰ ਇੱਕ ਪੋਸਟ ਹੋਣ ਕਰਕੇ ਮੈਂ ਉਹ ਨੌਕਰੀ ਉਸ ਲਈ ਛੱਡ ਦਿੱਤੀ। ਮੈਨੂੰ ਲੱਗਿਆ ਕਿ ਉਸ ਨੂੰ ਨੌਕਰੀ ਦੀ ਜ਼ਿਆਦਾ ਜ਼ਰੂਰਤ ਹੈ। ਉਸਨੇ ਘਰ ਆ ਕੇ ਇਹ ਗੱਲ ਆਪਣੀ ਮੰਮੀ ਨੂੰ ਵੀ ਦੱਸੀ, ਨਾਲੇ ਆਖਿਆ ਕਿ ਮੈਂ ਸੁਜਾਤਾ ਦਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ। ਅਗਲੇ ਦਿਨ ਅਨੂ ਨੇ ਆਪਣੀ ਪਸੰਦ ਨਾਲ ਅਮਨ ਨਾਲ ਵਿਆਹ ਕਰਾ ਲਿਆ। ਉਂਝ ਅਮਨ ਦਾ ਕਾਰੋਬਾਰ ਕੁਝ ਖਾਸ ਨਹੀਂ ਸੀ। ਅਨੂ ਦੇ ਕਹਿਣ ਤੇ ਅਮਨ ਅਤੇ ਅਨੂ ਦਾ ਵਿਆਹ ਮੈਂ ਹੀ ਕਰਵਾਇਆ। ਹੁਣ ਮੈਂ ਆਪਣੇ ਪਿੰਡ ਵਾਪਸ ਆ ਗਈ ਸੀ, ਇਸ ਲਈ ਮੇਰੀ ਅਨੂ ਨਾਲ ਘੱਟ ਹੀ ਗੱਲ ਹੁੰਦੀ ਸੀ। ਬੇਟਾ ਹੋਣ ਤੋਂ ਬਾਅਦ ਤਾਂ ਉਹ ਹੋਰ ਵੀ ਆਪਣੀ ਘਰ ਦੀਆਂ ਜ਼ਿੰਮੇਵਾਰੀਆਂ ਵਿੱਚ ਉਲਝ ਗਈ ਸੀ ਅਤੇ ਹੁਣ ਮੇਰਾ ਵੀ ਵਿਆਹ ਹੋ ਗਿਆ। ਇੱਕ ਦਿਨ ਅਮਨ ਦਾ ਫੋਨ ਆਇਆ ਕਿ ਤੁਸੀਂ ਮੇਰੇ ਨਾਲ ਅਨੂ ਦੇ ਘਰ ਚੱਲਣਾ ਹੈ, ਉਹ ਮੇਰੇ ਨਾਲ ਲੜ ਕੇ ਚਲੀ ਗਈ ਹੈ। ਮੈਂ ਕਾਰਨ ਪੁੱਛਿਆ ਤਾਂ ਉਸਨੇ ਕੁਝ ਨਹੀਂ ਦੱਸਿਆ, ਕਹਿਣ ਲੱਗਾ ਕਿ ਮਿਲ ਕੇ ਦੱਸੂਗਾ। ਮੈਂ ਜਾਣ ਦੇ ਮੂਡ ਵਿੱਚ ਨਹੀਂ ਸੀ, ਇਸ ਲਈ ਮੈਂ ਕਿਹਾ, ਅਮਨ, ਪਰ ਮੈਂ ਕੌਣ ਹੁੰਦੀ ਹਾਂ ਉਸਨੂੰ ਸਮਝਾਉਣ ਵਾਲੀ, ਉਹ ਮੇਰੀ ਗੱਲ ਕਿਉਂ ਮੰਨੇਗੀ?
ਜਦੋਂ ਉਹ ਨਾ ਮੰਨਿਆ ਤਾਂ ਮੈਂ ਜਾਣ ਲਈ ਹਾਂ ਕਰ ਦਿੱਤੀ। ਅਮਨ ਨੂੰ ਵਿਸ਼ਵਾਸ ਸੀ ਕਿ ਉਹ ਮੇਰੀ ਗੱਲ ਨਹੀਂ ਮੋੜੇਗੀ। ਮੈਂ ਅਨੂ ਦੀ ਮੰਮੀ ਨੂੰ ਫੋਨ ਕਰਕੇ ਪੁੱਛਿਆ ਤਾਂ ਆਂਟੀ ਨੇ ਕਿਹਾ, ਲੱਗਦਾ ਹੈ ਨੌਕਰੀ ਨੇ ਉਸਦਾ ਦਿਮਾਗ ਖਰਾਬ ਕਰ ਦਿੱਤਾ ਹੈ। ਕੋਈ ਗੱਲ ਸੁਣਦੀ ਨਹੀਂ ਕਿਸੇ ਦੀ। ਪਹਿਲਾਂ ਤਾਂ ਆਪਣੀ ਮਰਜ਼ੀ ਨਾਲ ਅਮਨ ਨਾਲ ਲਵ ਮੈਰਿਜ ਕਰਵਾ ਲਈ ਤੇ ਹੁਣ ਤਲਾਕ ਤਲਾਕ ਕਰੀ ਜਾਂਦੀ ਰਹਿੰਦੀ ਹੈ। ਇਹ ਗੱਲ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਅਨੂ ਸ਼ੁਰੂ ਤੋਂ ਹੀ ਜਿੱਦੀ ਸੀ। ਮੈਂ ਪੂਰੇ ਰਸਤੇ ਸੋਚਦੀ ਰਹੀ ਸੀ ਕਿ ਉਸ ਨੂੰ ਕੀ ਕੀ ਕਹਿਣਾ ਹੈ, ਕਿਵੇਂ ਸਮਝਾਉਣਾ ਹੈ। ਆਪਣੇ ਆਪ ਨਾਲ ਸਵਾਲ ਜਵਾਬ ਕਰਦੀ ਉਸ ਦੇ ਘਰ ਤੱਕ ਪਹੁੰਚ ਗਈ। ਅੱਜ ਨਿੱਕੇ ਸਤਵੀਰ ਦਾ ਜਨਮ ਦਿਨ ਸੀ। ਅਨੂ ਸਾਨੂੰ ਦੋਹਾਂ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਜਦੋਂ ਮੈਂ ਅਨੂ ਨੂੰ ਪੁੱਛਿਆ ਤਾਂ ਉਸਨੇ ਮੈਨੂੰ ਕੁਝ ਨਾ ਦੱਸਿਆ, ਬਸ ਚੁੱਪ ਕਰ ਮੇਰੀ ਗੋਦ ਵਿੱਚ ਸਿਰ ਰੱਖ ਲਿਆ ਤੇ ਥੋੜ੍ਹੀ ਦੇਰ ਬਾਅਦ ਸਾਡੇ ਨਾਲ ਚੱਲਣ ਲਈ ਤਿਆਰ ਹੋ ਗਈ। ਮੈਨੂੰ ਵਧੀਆ ਲੱਗਿਆ ਕਿ ਅਨੂ ਨੇ ਮੇਰਾ ਆਈ ਦਾ ਮਾਣ ਰੱਖ ਲਿਆ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਸਾਡੀ ਕਹਾਣੀ ਵਧੀਆ ਲੱਗੀ, ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਨਵੀਆਂ ਨਵੀਆਂ ਕਹਾਣੀਆਂ ਹਰ ਰੋਜ਼ ਸੁਣੋ ਜੀ। ਧੰਨਵਾਦ ਜੀ।